ਸਤਨਾਮ ਵਾਹਿਗੁਰੂ, ਸਤਨਾਮ ਸਤਨਾਮ ਵਾਹਿਗੁਰੂ, ਸਤਨਾਮ ਸਤਨਾਮ ਵਾਹਿਗੁਰੂ, ਸਤਨਾਮ ਸਤਨਾਮ ਵਾਹਿਗੁਰੂ, ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ ਚਾਰ ਸੌ ਉੱਨੀ। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਆਸਾ ਮਹਲਾ ਪਹਿਲਾ। ਮਨਸਾ ਮਨਹਿ ਸਮਾਇਲੇ, ਭਵਜਲ ਸਚ ਤਰਨਾ। ਆਦ ਜੁਗਾਦ ਦਇਆਲ ਤੂੰ, ਠਾਕੁਰ ਤੇਰੀ ਸਰਨਾ। ਤੂੰ ਦਾਤੇ ਹਮ ਜਾਚਕਾ, ਹਰ ਦਰਸ਼ਨ ਦੀਜੈ। ਗੁਰਮੁਖ ਨਾਮ ਧਿਆਈਐ, ਮਨ ਮੰਦਰ ਭੀਜੈ। ਰਹਾਉ। ਧੰਨ ਗੁਰੂ ਨਾਨਕ ਪਾਤਸ਼ਾਹ ਦਾ ਇਹ ਸ਼ਬਦ ਅੰਗ ਚਾਰ ਸੌ ਉੱਨੀ ਆਸਾ ਰਾਗ ਵਿੱਚ ਸੁਭਾਇਮਾਨ ਹੈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਅੱਜ ਜੋ ਸਾਨੂੰ ਬਖਸ਼ਿਸ਼ ਕਰ ਰਹੇ ਨੇ ਇਸ ਮਨ ਦੀ ਅਵਸਥਾ ਨੂੰ। ਆਮ ਕਰਕੇ ਸਾਡੇ ਸਵਾਲ ਨੇ ਕਿ ਸਾਡਾ ਮਨ ਜੁੜਦਾ ਨਹੀਂ। ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਜਦੋਂ ਅਸੀਂ ਸਿਮਰਨ ਕਰਦੇ ਹਾਂ, ਮਨ ਅੰਦਰ ਸੰਤੋਖ ਨਹੀਂ ਹੈ। ਮਨ ਦੀਆਂ ਇੱਛਾਵਾਂ, ਮਨ ਦੀਆਂ ਤ੍ਰਿਸ਼ਨਾਵਾਂ, ਮਨ ਦੇ ਖਿਆਲ ਨੇ ਜਿਹੜੇ ਉਹ ਭਟਕ ਜਾਂਦੇ ਨੇ, ਕਿਉਂਕਿ ਇਹ ਸਾਡੇ ਮਨ ਅੰਦਰ ਵਾਪਰਦਾ ਹੈ। ਜਿੰਨਾ ਚਿਰ ਮਨੁੱਖ ਜਿਉਂਦਾ ਹੈ, ਇਹ ਖਿਆਲਾਂ ਦਾ ਆਉਣਾ ਸੁਭਾਵਿਕ ਹੈ, ਕਿਉਂਕਿ ਮਨ ਨੇ ਚੱਲਦੇ ਰਹਿਣਾ ਹੁੰਦਾ ਹੈ। ਖਿਆਲ ਕੋਈ ਵੀ ਆ ਸਕਦਾ ਹੈ, ਕਦੋਂ ਵੀ ਆ ਸਕਦਾ ਹੈ, ਕੋਈ ਇਹਦਾ ਟਾਈਮ ਨਹੀਂ ਹੁੰਦਾ ਜੀ। ਸਾਡੀ ਬੁੱਧੀ ਜਿਹੜੀ ਹੈ ਉਹਨੂੰ ਪਰਖਦੀ ਹੈ, ਸਾਡਾ ਦਿਮਾਗ ਜਿਹੜਾ ਹੈ ਉਹਨੂੰ ਪਰਖਦਾ ਹੈ ਕਿ ਇਹ ਮੇਰੇ ਲਈ ਚੰਗਾ ਹੈ ਜਾਂ ਮੇਰੇ ਲਈ ਮਾੜਾ ਹੈ। ਪਰ ਜਦੋਂ ਬੰਦਾ ਲੋਭ ਦੇ ਅਧੀਨ ਹੋ ਜਾਏ, ਲਾਲਚ ਦੇ ਅਧੀਨ ਹੋ ਜਾਏ, ਉਹ ਸੰਤੋਖ ਗੁਆ ਬੈਠਦਾ ਹੈ।
ਮਨ ਸੰਤੋਖ ਸਰਬ ਜੀ ਦਇਆ, ਇਤ ਵਿਦ ਵਰਤ ਸੰਪੂਰਨ ਭਇਆ। ਬਾਹਰੋਂ ਤੇ ਵਰਤ ਰੱਖਿਆ ਹੋਇਆ ਕਿ ਮੈਂ ਆਹ ਨਹੀਂ ਕਰਨਾ, ਮੈਂ ਉਹ ਨਹੀਂ ਕਰਨਾ, ਸਰੀਰ ਨੂੰ ਤੇ ਅਸੀਂ ਕਸ਼ਟ ਦੇ ਦਿੰਦੇ ਹਾਂ, ਪਰ ਮਨ ਅੰਦਰ ਲੋਭ ਹੈ, ਮਨ ਅੰਦਰ ਲਾਲਚ ਹੈ, ਨਾ ਮਨ ਅੰਦਰ ਸੰਤੋਖ ਨਹੀਂ ਹੈ, ਤੇ ਮਨ ਭਟਕ ਜਾਂਦਾ ਹੈ। ਇਸ ਕਰਕੇ ਉਹ ਨਾਮ ਜਿਹੜਾ ਹੈ ਉਹ ਹਿਰਦੇ ਵਿੱਚ ਨਹੀਂ ਵਸਦਾ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਆਰੰਭਤ ਕਰਦੇ ਨੇ ਕਿ ਸੱਚੇ ਪਾਤਸ਼ਾਹ ਜੀ, ਤੁਸੀਂ ਦਾਤੇ ਹੋ, ਅਸੀਂ ਤੇ ਮੰਗਤੇ ਹਾਂ, ਤੁਹਾਡੇ ਦਰ ਤੇ ਆਏ ਹਾਂ, ਇਹ ਕਿਰਪਾ ਕਰੋ ਦਰਸ਼ਨ ਦੇਣੇ ਕਰੋ। ਕਿਉਂਕਿ ਬਹੁਤੇ ਲੋਕ ਸਵਾਲ ਕਰਦੇ ਨੇ ਕਿ ਜਿਹੜੀ ਚੀਜ਼ ਨਜ਼ਰ ਹੀ ਨਹੀਂ ਆਉਂਦੀ ਉਹਦੇ ਦਰਸ਼ਨ ਕਿਵੇਂ ਹੋ ਸਕਦੇ ਨੇ? ਦਰਸ਼ਨ ਤੇ ਫਿਰ ਮਨ ਦੇ ਨਹੀਂ ਹੋ ਸਕਦੇ ਜੀ ਆਪਣੇ ਦੇ, ਇਹ ਕਿਹੜਾ ਨਜ਼ਰ ਆਉਂਦਾ ਹੈ? ਫਿਰ ਜਿਹੜਾ ਨਜ਼ਰ ਨਹੀਂ ਆਉਂਦਾ ਉਹਦੇ ਪਿੱਛੇ ਅਸੀਂ ਕਿਉਂ ਤੁਰਦੇ ਹਾਂ? ਕੌਣ ਸਾਨੂੰ ਉਦੇਸ਼ ਕਰਦਾ ਹੈ? ਇਹ ਫੁਰਨੇ ਕਿੱਥੋਂ ਫੁਰਦੇ ਨੇ? ਅਸੀਂ ਫਿਰ ਇੰਜ ਕਿਉਂ ਕਰਦੇ ਹਾਂ? ਅਸੀਂ ਲਾਲਚ ਦੇ ਅਧੀਨ ਕਿਉਂ ਹੋ ਜਾਂਦੇ ਹਾਂ? ਕੌਣ ਡਾਇਰੈਕਸ਼ਨ ਦਿੰਦਾ ਸਾਨੂੰ ਅੰਦਰ ਬੈਠ ਕੇ? ਉਹ ਕੌਣ ਹੈ? ਇਸੇ ਚੀਜ਼ ਨੂੰ ਤੇ ਖੋਜਣਾ ਸੀ, ਇਸੇ ਚੀਜ਼ ਨੂੰ ਜਾਣਨਾ ਸੀ। ਮਨਮੁਖ ਕਹਿੰਦਾ ਕਿ ਵਿਖਾਓ ਕਿੱਥੇ ਰੱਬ ਹੈ, ਗੁਰਮੁਖ ਕਹਿੰਦਾ ਕਿ ਵਿਖਾਓ ਕਿੱਥੇ ਨਹੀਂ ਹੈ। ਬਸ ਇਹੀਓ ਫਰਕ ਹੈ, ਦ੍ਰਿਸ਼ਟੀ ਦਾ ਫਰਕ ਹੈ, ਹੋਰ ਕੁਝ ਨਹੀਂ ਹੈ। ਇਹ ਚੱਲਦਾ ਸੀ, ਚੱਲਦਾ ਹੈ, ਚੱਲਦਾ ਰਹੇਗਾ। ਇਸ ਕਰਕੇ ਮਹਾਰਾਜ ਬਖਸ਼ਿਸ਼ਾਂ ਕਰਦੇ ਨੇ, ਗੁਰਮੁਖ ਨਾਮ ਧਿਆਈਐ ਮਨ ਮੰਦਰ ਭੀਜੈ। ਭਾਈ ਗੁਰਮੁਖ ਬਣ ਕੇ, ਗੁਰੂ ਵਾਲਾ ਬਣ ਕੇ, ਗੁਰੂ ਦਾ ਅਨੁਸਾਰੀ ਹੋ ਕੇ ਤੂੰ ਨਾਮ ਧਿਆਉਣਾ ਕਰ, ਇਹ ਤੇਰਾ ਮਨ ਮੰਦਰ ਭਿੱਜ ਜਾਏਗਾ। ਮਨ ਮੰਦਰ ਤਨਵੇਸ ਕਲੰਦਰ ਘਟ ਹੀ ਤੀਰਥ ਨਾਵਾਂ, ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨ ਆਵਾਂ। ਮਨ ਬੇਧਿਆ ਦਿਆਲ ਸੇਤੀ ਮੇਰੀ ਮਾਈ, ਕੌਣ ਜਾਣੈ ਪੀਰ ਪਰਾਈ, ਹਮ ਨਹੀਂ ਚਿੰਤ ਪਰਾਈ। ਜਦੋਂ ਇਹ ਮਨ ਵਿੰਨਿਆ ਜਾਏ, ਜਦੋਂ ਇਹ ਮਨ ਕਾਬੂ ਆ ਜਾਏ, ਇਹ ਅਵਸਥਾ ਉਦੋਂ ਬਣਦੀ ਹੈ ਜੀ। ਤੇ ਮਹਾਰਾਜ ਕਹਿੰਦੇ ਉਦੋਂ ਹੀ ਮਨ ਮੰਦਰ ਜਿਹੜਾ ਭਿੱਜਦਾ, ਉਦੋਂ ਨਾਮ ਰੂਪੀ ਅੰਮ੍ਰਿਤ ਗਿਰਦਾ ਇੱਥੇ, ਉਦੋਂ ਉਹਦਾ ਆਨੰਦ ਜਿਹੜਾ ਹੈ ਉਹ ਆਏਗਾ, ਗੱਲਾਂ ਨਾਲ ਨਹੀਂ ਆਏਗਾ। ਆਸਾ ਮਹੱਲਾ ਪਹਿਲਾ। ਮਨਸਾ ਮਨੈ ਸਮਾਏ ਲੈ, ਭਉਜਲ ਸਚ ਤਰਨਾ। ਇਹ ਸੰਸਾਰ ਸਾਗਰ ਡਰ ਦਾ ਸਮੁੰਦਰ ਹੈ, ਡਰ ਹੀ ਡਰ ਹੈ, ਹਰ ਚੀਜ਼ ਦਾ ਡਰ ਹੈ ਇੱਥੇ। ਮਨੁੱਖ ਡਰਿਆ ਹੋਇਆ ਜੀ। ਇਸੇ ਕਰਕੇ ਮਨ ਦੀਆਂ ਮਨਸਾਵਾਂ ਨੇ ਜੀ, ਮਨ ਦੀਆਂ ਇੱਛਾਵਾਂ ਨੇ ਜਿਹੜੀਆਂ, ਉਹ ਬੜੀਆਂ ਪ੍ਰਗਟ ਹੁੰਦੀਆਂ ਨੇ ਕਿ ਇੰਜ ਕਰ ਲਾਂਗੇ, ਆਹ ਕਰ ਦਿਆਂਗੇ, ਉਹ ਨਹੀਂ ਕਰ ਲਾਂਗੇ, ਇੰਜ ਕਰ ਲਾਂਗੇ, ਤੇ ਮਨ ਲਾਲਚ ਦੇ ਅਧੀਨ ਹੋ ਜਾਂਦਾ ਹੈ। ਮਹਾਰਾਜ ਕਹਿੰਦੇ ਇਸ ਮਨ ਦੀਆਂ ਇੱਛਾਵਾਂ ਨੂੰ ਮਨ ਵਿੱਚ ਹੀ ਸਮਾ ਦੇ। ਇਸ ਭਵਜਲ ਨੂੰ ਸੱਚ ਵਾਲਾ ਜੀਵਨ ਬਣ ਕੇ ਹੀ ਤਰਿਆ ਜਾ ਸਕਦਾ, ਸਚਿਆਰ ਬਣ ਕੇ ਹੀ, ਉਹਦੀ ਹੁਕਮ ਤੇ ਰਜ਼ਾ ਵਿੱਚ ਰਹਿ ਕੇ ਹੀ ਇਹ ਸੰਸਾਰ ਸਾਗਰ ਨੂੰ ਤਰਿਆ ਜਾ ਸਕਦਾ ਹੈ।
ਆਦ ਜੁਗਾਦ ਦਇਆਲ ਤੂੰ, ਠਾਕੁਰ ਤੇਰੀ ਸਰਣਾ। ਹੇ ਠਾਕੁਰ, ਹੇ ਮਾਲਕ, ਹੇ ਪ੍ਰਭੂ ਜੀਓ, ਤੁਸੀਂ ਆਦ ਕਾਲ ਤੋਂ, ਜੁਗਾ ਜੁਗੰਤਰਾਂ ਤੋਂ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹੇ ਪ੍ਰਭੂ ਜੀ, ਤੁਸੀਂ ਦਇਆ ਦੇ ਘਰ ਹੋ, ਦਇਆਲ ਹੋ। ਹੇ ਠਾਕੁਰ ਜੀ, ਹੇ ਪ੍ਰਭੂ ਜੀ, ਅਸੀਂ ਤੁਹਾਡੀ ਸ਼ਰਨ ਵਿੱਚ ਆਏ ਹਾਂ। ਸਾਨੂੰ ਇਹ ਗੱਲ ਸਮਝ ਆਈ ਹੈ ਕਿ ਮਨ ਦੀਆਂ ਇੱਛਾਵਾਂ ਨੇ ਜਿਹੜੀਆਂ, ਇਹ ਮਨ ਵਿੱਚ ਹੀ ਸਮਾ ਜਾਣ ਤੇ ਠੀਕ ਹੈ, ਕਿਉਂਕਿ ਇੱਛਾਵਾਂ ਜਿੰਨੀਆਂ ਬਾਹਰ ਕੱਢੀ ਜਾਓਗੇ ਉਹ ਤਾਂ ਉਨੀਆਂ ਵਧੀ ਜਾਣਗੀਆਂ। ਮਨ ਜਿਹੜਾ ਹੈ ਚੁੱਲ੍ਹੇ ਦੀ ਤਰ੍ਹਾਂ ਹੈ, ਇਹਦੇ ਵਿੱਚ ਜਿੰਨਾ ਮਰਜ਼ੀ ਬਾਲਣ ਫੂਕੀ ਜਾਓ ਉਹਨੇ ਤੇ ਫੂਕੀ ਜਾਣਾ ਹੈ। ਮਨ ਦੀਆਂ ਇੱਛਾਵਾਂ ਤ੍ਰਿਸ਼ਨਾਵਾਂ ਤੇ ਵੱਧਦੀਆਂ ਜਾਣਗੀਆਂ। ਇਸ ਕਰਕੇ ਇਹਨੂੰ ਕਾਬੂ ਕੀਤਾ ਹੀ ਠੀਕ ਹੈ। ਸੱਚ ਬਣ ਕੇ, ਸਚਿਆਰ ਬਣ ਕੇ, ਸਚਿਆਰ ਦੁਆਰਾ ਹੀ, ਸੱਚੇ ਜੀਵਨ ਦੁਆਰਾ ਹੀ ਇਸ ਸੰਸਾਰ ਸਾਗਰ ਨੂੰ ਤਰਿਆ ਜਾ ਸਕਦਾ ਹੈ, ਹੋਰ ਕੋਈ ਤਰੀਕਾ ਨਹੀਂ ਹੈ। ਤੂੰ ਦਾਤੋ ਹਮ ਜਾਚਕਾ ਹਰ ਦਰਸ਼ਨ ਦੀਜੈ। ਪ੍ਰਭੂ ਤੁਸੀਂ ਦਾਤਾ ਹੋ। ਜਪੁਜੀ ਸਾਹਿਬ ਵਿੱਚ ਅਸੀਂ ਹਰ ਰੋਜ਼ ਪੜ੍ਹਦੇ ਹਾਂ, ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਦਾਤਾ ਇੱਕ ਹੀ ਹੈ, ਸਾਰੇ ਹੀ ਤੇਰੇ ਦਰ ਤੇ ਜਾਚਕ ਨੇ, ਮੰਗਤੇ ਨੇ। ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ। ਪ੍ਰਭੂ ਜੀ ਇੱਕ ਕਿਰਪਾ ਕਰੋ ਸਾਡੇ ਤੇ, ਸਾਨੂੰ ਦਰਸ਼ਨ ਦਿਓ, ਅਸੀਂ ਦਰਸ਼ਨ ਮੰਗਣ ਆਏ ਹਾਂ ਤੁਹਾਡੇ, ਦੁਨੀਆ ਦੇ ਪਦਾਰਥ ਮੰਗਣ ਨਹੀਂ ਆਏ। ਇਹ ਕਿਰਪਾ ਕਰੋ। ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ, ਦੇਹੋ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਇਹ ਮੰਗਣ ਵਾਸਤੇ ਆਏ ਹਾਂ। ਗੁਰਮੁਖ ਨਾਮ ਧਿਆਈਐ, ਮਨ ਮੰਦਰ ਭੀਜੈ। ਤੇ ਸੱਚੇ ਪਾਤਸ਼ਾਹ ਨਾਲ ਹੀ ਉੱਤਰ ਦੇ ਰਹੇ ਨੇ, ਭਾਈ ਗੁਰਮੁਖ ਬਣ ਕੇ, ਗੁਰੂ ਦਾ ਅਨੁਸਾਰੀ ਹੋ ਕੇ, ਗੁਰੂ ਵਾਲਾ ਬਣ ਕੇ ਉਸ ਨਾਮ ਨੂੰ ਧਿਆਉਣਾ ਕਰ, ਇਹ ਤੇਰਾ ਮਨ ਮੰਦਰ ਭਿੱਜ ਜਾਏਗਾ, ਜਿਹੜਾ ਕਿ ਖੁਸ਼ਕ ਹੋਇਆ ਪਿਆ ਵਿਕਾਰਾਂ ਨਾਲ, ਹਉਮੈ ਨਾਲ, ਹੰਕਾਰ ਨਾਲ। ਰਹਾਉ ਕੂੜਾ ਲਾਲਚ ਛੋਡੀਐ, ਤਉ ਸਾਚ ਪਛਾਣੈ, ਗੁਰ ਕੈ ਸ਼ਬਦ ਸਮਾਈਐ, ਪਰਮਾਰਥ ਜਾਣੈ। ਮਹਾਰਾਜ ਕਹਿੰਦੇ ਗੁਰੂ ਦੁਆਰੈ ਹੋਏ ਤਾਂ ਸੋਝੀ ਪਾਇਸੀ। ਗੁਰੂ ਦਾ ਅਨੁਸਾਰੀ ਹੋ ਕੇ, ਗੁਰੂ ਵਾਲਾ ਬਣ ਕੇ ਉਸ ਮਾਰਗ ਤੇ ਜਦੋਂ ਤੁਰਿਆ ਤਾਂ ਸੋਝੀ ਹੋਏਗੀ, ਤਾਂ ਸਮਝ ਆਈ ਕਿ ਅਸੀਂ ਇੱਥੇ ਕੀ ਕਰਨ ਆਏ ਹਾਂ, ਅਸੀਂ ਕਿਵੇਂ ਆਏ ਹਾਂ, ਕਾਹਦੇ ਵਾਸਤੇ ਆਏ ਹਾਂ। ਹਰ ਬੰਦਾ ਆਪਣੇ ਆਪਣੇ ਮਕਸਦ ਲਈ ਆ ਰਿਹਾ ਜੀ। ਕੂੜਾ ਲਾਲਚ ਛੋਡੀਐ, ਮਹਾਰਾਜ ਕਹਿੰਦੇ ਸਭ ਤੋਂ ਪਹਿਲਾਂ ਲਾਲਚ ਛੱਡ ਆਪਣਾ। ਲੋਭ ਲਾਲਚ ਜਿਹੜਾ ਨਾ, ਇਹ ਸਾਡੇ ਸ਼ੁਭ ਗੁਣਾਂ ਨੂੰ ਖਾ ਜਾਂਦਾ ਹੈ। ਸਾਡੇ ਅੰਦਰ ਜਿਹੜਾ ਸੰਤੋਖ ਹੈ ਉਹਨੂੰ ਖਤਮ ਕਰ ਦਿੰਦਾ ਹੈ, ਕਿਉਂਕਿ ਬਿਨ ਸੰਤੋਖ ਨਾ ਕੋ ਰਾਜੈ।
ਸੰਤੋਖਪੁਣਾ ਖਤਮ ਕਰ ਦਿੰਦਾ ਸਾਡਾ। ਅਸੀਂ ਵੇਖਦੇ ਹਾਂ ਕਿ ਹਰ ਚੀਜ਼ ਦਾ ਅਸੀਂ ਫਿਰ ਲਾਲਚ ਕਰਦੇ ਹਾਂ। ਉਹ ਲਾਲਚ ਸਾਡੇ ਅੰਦਰ ਬਹੁਤ ਸਾਰੀਆਂ ਬੁਰਾਈਆਂ ਪੈਦਾ ਕਰ ਦਿੰਦਾ ਹੈ। ਜਦੋਂ ਲਾਲਚ ਛੱਡੇਗਾ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਤਾਂ ਹੀ ਸੱਚ ਨੂੰ ਪਛਾਣੇਗਾ। ਜਦ ਤੱਕ ਲਾਲਚ ਨਹੀਂ ਛੱਡਦਾ ਤਦ ਤੱਕ ਸੱਚ ਦੀ ਪਛਾਣ ਨਹੀਂ ਹੋ ਸਕਦੀ। ਗੁਰ ਕੈ ਸ਼ਬਦ ਸਮਾਈਐ, ਉਸ ਮਾਲਕ ਵਿੱਚ ਸਮਾਇਆ ਜਾ ਸਕਦਾ ਗੁਰੂ ਦੇ ਸ਼ਬਦ ਦੁਆਰਾ। ਬਾਣੀ ਨੂੰ ਪੜ੍ਹ, ਬਾਣੀ ਨੂੰ ਵਿਚਾਰ, ਗੁਰੂ ਦਾ ਉਪਦੇਸ਼ ਆਪਣੇ ਹਿਰਦੇ ਵਿੱਚ ਧਾਰਨ ਕਰ, ਤੂੰ ਤੂੰ ਕਰਤਾ ਤੂੰ ਹੋ ਜਾਏਗਾ। ਤੋਹੀ ਮੋਹੀ ਮੇਹੋਹੀ ਤੋਹੀ ਅੰਤਰ ਕੈਸਾ, ਇਹ ਸਮਝ ਆ ਜਾਏਗੀ। ਤਾਂ ਇਸ ਪਰਮਾਰਥ ਨੂੰ ਜਾਣ ਸਕਦਾ ਹੈ, ਕਿਉਂਕਿ ਰਸਤਾ ਹੈ ਜੀ, ਇਹ ਮਾਰਗ ਹੈ। ਇਸ ਪਰਮਾਰਥ ਨੂੰ ਤਾਂ ਹੀ ਜਾਣਿਆ ਜਾ ਸਕਦਾ ਹੈ ਜੇ ਸਭ ਤੋਂ ਪਹਿਲਾਂ ਅੰਦਰੋਂ ਲਾਲਚ ਛੱਡੇਗਾ। ਇਹ ਮਨ ਰਾਜਾ ਲੋਭੀਆ ਲਬ ਤੋਂ ਲੋਭਾਈ, ਗੁਰਮੁਖ ਲੋਭ ਨਿਵਾਰੀਐ ਹਰ ਸਿਉ ਬਣ ਆਈ। ਇਹ ਮਨ ਇਹਨਾਂ ਇੰਦਰੀਆਂ ਦਾ ਰਾਜਾ ਬਣਿਆ ਬੈਠਾ ਹੈ, ਲੋਭ ਅਧੀਨ ਹੋਇਆ ਹੋਇਆ ਹੈ। ਲੋਭ ਦੇ ਅਧੀਨ ਇਹਨਾਂ ਇੰਦਰੀਆਂ ਨੂੰ ਇਹਨੇ ਗਲਤ ਪਾਸੇ ਲਾ ਦਿੱਤਾ। ਇਸ ਕਰਕੇ ਮਹਾਰਾਜ ਕਹਿੰਦੇ ਗੁਰਮੁਖ ਲੋਭ ਨਿਵਾਰੀਐ, ਗੁਰਮੁਖ ਬਣ ਕੇ, ਗੁਰੂ ਵਾਲਾ ਬਣ ਕੇ ਇਹ ਲੋਭ ਨੂੰ ਦੂਰ ਕਰਨਾ ਕਰ, ਗੁਰੂ ਦੀ ਦੱਸੀ ਮੱਤ ਉੱਤੇ ਚੱਲ, ਤਾਂ ਤੇਰੀ ਉਸ ਹਰੀ ਨਾਲ ਬਣ ਜਾਏਗੀ, ਉਹਦੇ ਨਾਲ ਬਣ ਜਾਏਗੀ ਤੇਰੀ, ਉਹਦੇ ਨਾਲ ਇੱਕ ਮਿੱਕ ਹੋ ਜਾਏਗਾ। ਇਸ ਲੋਭ ਨੂੰ ਅੰਦਰੋਂ ਹਿਰਦੇ ਚੋਂ ਕੱਢ ਬਾਹਰ। ਕੱਲਰ ਖੇਤੀ ਬੀਜੀਐ ਕਿਉ ਲਾਹਾ ਪਾਵੈ, ਮਨਮੁਖ ਸੱਚ ਨਾ ਭੀਜਈ ਕੂੜ ਕੂੜ ਗੁਡਾਵੈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਉਦਾਹਰਣ ਦਿੰਦੇ ਨੇ, ਭਾਈ ਕੱਲਰ ਦੀ ਖੇਤੀ ਜੇ ਕਰੇਗਾ ਉਹਦੇ ਵਿੱਚੋਂ ਕੁਝ ਨਹੀਂ ਮਿਲੇਗਾ। ਕਾਹੇ ਕਲਰਾ ਸਿੰਚੋ ਜਨਮ ਗਵਾਵੋ। ਕੱਲਰ ਦੇ ਖੇਤੀ ਨੂੰ ਪਾਣੀ ਦੇਣ ਨਾਲ ਉਹਦੇ ਵਿੱਚੋਂ ਤੈਨੂੰ ਕੁਝ ਨਹੀਂ ਮਿਲੇਗਾ ਉੱਥੋਂ। ਕਹਿੰਦੇ ਬਿਲਕੁਲ ਇਸ ਤਰ੍ਹਾਂ ਹੀ ਹੈ, ਲੋਭੀ ਲਾਲਚੀ ਜਿਹੜਾ ਮਨੁੱਖ ਹੈ ਉਹਦੇ ਨਾਲ ਨਾਮ ਦੀ ਗੱਲ ਕਰਨੀ, ਸਿਮਰਨ ਦੀ ਗੱਲ ਕਰਨੀ। ਆਮ ਕਹਾਵਤ ਹੈ ਕਿ ਭੁੱਖੇ ਅੱਗੇ ਬਾਤ ਪਾਈ, ਭੁੱਖਾ ਆਖੇ ਟੁੱਕ। ਉਹਨੂੰ ਕੀ ਪਤਾ ਹੈ ਇਸ ਗੱਲ ਦਾ? ਉਹਦਾ ਲਾਲਚ ਹੈ ਕਿ ਮੈਂ ਇੱਥੋਂ ਕੀ ਲੈ ਕੇ ਜਾ ਸਕਦਾ, ਮੇਰਾ ਕੀ ਫਾਇਦਾ ਹੋ ਸਕਦਾ ਇਹਦੇ 'ਚ। ਉਹ ਪਰਉਪਕਾਰੀ ਨਹੀਂ ਹੋ ਸਕਦਾ ਕਦੇ ਵੀ। ਇਸ ਕਰਕੇ ਮਹਾਰਾਜ ਕਹਿੰਦੇ ਉਹ ਲੋਭ ਦੇ ਅਧੀਨ ਹੋਇਆ, ਮਨਮੁਖ ਸੱਚ ਨਾ ਭੀਜਈ। ਮਨ ਦੇ ਪਿੱਛੇ ਲੱਗਾ ਹੋਇਆ ਮਨੁੱਖ ਕਦੇ ਭਿੱਜ ਨਹੀਂ ਸਕਦਾ। ਉਹ ਤੇ ਕੂੜ ਹੈ ਜੀ ਅੰਦਰ, ਤੇ ਕੂੜ ਵਿੱਚ ਹੀ ਸਮਾਏਗਾ। ਝੂਠ ਨੇ ਝੂਠ ਨਾਲ ਸਮਾਉਣਾ ਹੈ, ਝੂਠ ਸੱਚ ਵਿੱਚ ਨਹੀਂ ਸਮਾ ਸਕਦਾ, ਚਾਨਣ ਹਨੇਰੇ ਵਿੱਚ ਨਹੀਂ ਸਮਾ ਸਕਦਾ। ਇਹ ਦੋਵੇਂ ਚੀਜ਼ਾਂ ਇਕੱਠੀਆਂ ਨਹੀਂ ਚੱਲ ਸਕਦੀਆਂ। ਹਉਮੈ, ਲਾਲਚ, ਇਹ ਚੀਜ਼ਾਂ ਵਿੱਚ ਨਾਮ ਕਿੱਥੋਂ ਸਮਾ ਜਾਏਗਾ? ਇਸ ਕਰਕੇ ਮਹਾਰਾਜ ਕਹਿੰਦੇ ਇਹਨਾਂ ਨੂੰ ਛੱਡਣਾ ਪਏਗਾ। ਜੇ ਕੋਈ ਚੀਜ਼ ਪ੍ਰਾਪਤ ਕਰਨੀ ਹੈ ਤਾਂ ਛੱਡਣੀ ਪਏਗੀ।
ਬੱਚੇ ਨੂੰ ਆਪਾਂ ਇਹ ਗੱਲ ਕਹਿੰਦੇ ਆ ਵੀ ਜੇ ਤੂੰ ਪਾਸ ਹੋਣਾ ਚੰਗੇ ਨੰਬਰਾਂ 'ਚ, ਜੇ ਡਿਗਰੀ ਚੰਗੀ ਲੈਣੀ ਹੈ ਪੁੱਤਰ, ਨੀਂਦ ਤਿਆਗਣੀ ਪਏਗੀ, ਪੜ੍ਹਨਾ ਪਏਗਾ, ਮਿਹਨਤ ਤੇ ਕਰਨੀ ਪਏਗੀ। ਬਿਲਕੁਲ ਇਸੇ ਤਰ੍ਹਾਂ ਹੀ ਹੈ, ਜੇ ਸੱਚ ਨੂੰ ਪ੍ਰਾਪਤ ਕਰਨਾ ਹੈ ਤੇ ਝੂਠ ਛੱਡਣਾ ਪਏਗਾ, ਨਾਮ ਦੀ ਪ੍ਰਾਪਤੀ ਕਰਨੀ ਹੈ ਤੇ ਹਉਮੈ ਤਿਆਗਣੀ ਪਏਗੀ। ਇੱਥੇ ਮਹਾਰਾਜ ਕਹਿੰਦੇ ਪਰ ਜਿਹੜਾ ਝੂਠ ਹੈ ਉਹ ਤੇ ਝੂਠ 'ਚ ਹੀ ਸਮਾਏਗਾ ਭਾਈ, ਇਸ ਕਰਕੇ ਮਨਮੁਖ ਭਿੱਜ ਨਹੀਂ ਸਕਦਾ। ਲਾਲਚ ਛੋਡੋ ਅੰਧਿਓ, ਲਾਲਚ ਦੁੱਖ ਭਾਰੀ, ਸਾਚੋ ਸਾਹਿਬ ਮਨ ਵਸੈ ਹਉਮੈ ਬਿਖ ਮਾਰੀ। ਕਿਉਂਕਿ ਲਾਲਚ ਵਿੱਚ ਬੰਦਾ ਅੰਨ੍ਹਾ ਹੋ ਜਾਂਦਾ ਹੈ। ਲਾਲਚ ਦੇ ਅਧੀਨ ਉਹਨੂੰ ਇਹ ਨਹੀਂ ਪਤਾ ਲੱਗਦਾ ਕਿ ਇਹ ਮੇਰਾ ਕੌਣ ਹੈ। ਆਪਣੇ ਰਿਸ਼ਤੇਦਾਰਾਂ ਨੂੰ ਰਗੜ ਦਿੰਦਾ ਬੰਦਾ, ਆਪਣੇ ਭੈਣ ਭਰਾਵਾਂ ਨੂੰ ਸਾਫ਼ ਕਰ ਜਾਂਦਾ ਹੈ। ਲਾਲਚ ਅੰਧਾ, ਲਾਲਚ ਛੋਡੋ ਅੰਧਿਓ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਐ ਅੰਨ੍ਹਿਓ, ਇਹ ਲਾਲਚ ਨੂੰ ਛੱਡ ਦਿਓ, ਲਾਲਚ ਦੁੱਖ ਭਾਰੀ। ਲਾਲਚ ਨਾਲ ਬਹੁਤ ਵੱਡੇ ਵੱਡੇ ਦੁੱਖ ਪੈਦਾ ਹੋ ਜਾਂਦੇ ਨੇ ਲਾਲਚ ਦੇ ਅਧੀਨ। ਆਪਾਂ ਛੋਟੇ ਹੁੰਦੇ ਕਿਤਾਬਾਂ 'ਚ ਪੜ੍ਹਦੇ ਰਹੇ ਹਾਂ ਬੱਚਿਆਂ ਨੂੰ ਕਹਾਣੀਆਂ, ਲਾਲਚ ਬੁਰੀ ਬਲਾ ਹੈ, ਗਰੀਡੀ ਡੌਗ ਦੀ ਕਹਾਣੀ ਆਮ ਬੱਚੇ ਪੜ੍ਹਦੇ ਨੇ। ਉਹ ਸਮਝਾਉਣ ਵਾਸਤੇ ਨੇ ਸਾਨੂੰ ਸਾਰੀਆਂ ਗੱਲਾਂ ਕਿ ਲਾਲਚ ਅਧੀਨ ਹੋ ਕੇ ਬੰਦਾ ਆਪਣੀ ਵੀ ਗੁਆ ਬੈਠਦਾ, ਦੂਜੇ ਦੀ ਖੋਹੰਦਾ ਖੋਹੰਦਾ। ਸਾਚੋ ਸਾਹਿਬ ਮਨ ਵਸੈ ਹਉਮੈ ਬਿਖ ਮਾਰੀ। ਜਦੋਂ ਉਹ ਸੱਚਾ ਤੇਰੇ ਹਿਰਦੇ 'ਚ ਵਸ ਜਾਏਗਾ, ਇਹ ਹਉਮੈ ਦੀ ਜ਼ਹਿਰ ਤਾਂ ਮਰੇਗੀ। ਉਹ ਸੱਚੇ ਨੂੰ ਹਿਰਦੇ 'ਚ ਵਸਾ, ਇਸ ਲਾਲਚ ਨੂੰ, ਇਸ ਹਉਮੈ ਨੂੰ ਅੰਦਰੋਂ ਕੱਢ। ਦੁਬਿਧਾ ਛੋਡੋ ਕਵਾਟੜੀ ਮੂਸੋਗੇ ਭਾਈ, ਐਨਸ ਨਾਮ ਸਲਾਹੀਐ ਸਤਿਗੁਰ ਸ਼ਰਨਾਈ। ਮਹਾਰਾਜ ਕਹਿੰਦੇ ਦੁਬਿਧਾ ਛੱਡ ਭਾਈ, ਦੋ ਚਿੱਤੀ ਤਿਆਗ ਦੇ, ਇਹ ਦੋ ਚਿੱਤੀ ਵਿੱਚ ਠੱਗਿਆ ਜਾਏਗਾ, ਕਿਉਂਕਿ ਅਸੀਂ ਦੋ ਚਿੱਤੀ ਵਿੱਚ ਹਾਂ। ਸਾਡੇ ਅੰਦਰ ਦੋ ਚਿੱਤੀ ਹੈ ਵੀ ਜੇ ਇਹ ਚੀਜ਼ਾਂ ਛੱਡਤੀਆਂ ਫਿਰ ਸਾਡੇ ਪੱਲੇ ਕੀ ਰਹੇਗਾ ਜੀ, ਫਿਰ ਤੇ ਕਮਾਉਣਾ ਨਹੀਂ ਕੁਛ। ਮੈਂ ਕਹਿੰਦਾ ਸੁਕਿਰਤ ਕੀਜੈ ਨਾਮ ਜਪੀਜੈ ਨਰਕ ਮੂਲ ਨਾ ਜਾਈਐ। ਝੂਠ ਮਾਰ ਕੇ, ਠੱਗੀ ਮਾਰ ਕੇ ਕੀਤੀ ਹੋਈ ਕਮਾਈ ਹੀ ਮਾਸ ਖਾਣਾ ਹੈ। ਕੂੜ ਬੋਲ ਮੁਰਦਾਰ ਖਾਏ। ਜੇ ਕੋਈ ਕਹਿੰਦਾ ਕਿ ਮੈਂ ਮਾਸ ਨਹੀਂ ਖਾਂਦਾ ਜੀ, ਮੈਂ ਤਾਂ ਆਹ ਵੀ ਨਹੀਂ ਖਾਂਦਾ, ਮੈਂ ਤੇ ਉਹ ਵੀ ਨਹੀਂ ਖਾਂਦਾ, ਜੇ ਹਰਾਮ ਦੀ ਕਮਾਈ ਕਰਕੇ ਆਪਣੇ ਬੱਚਿਆਂ ਨੂੰ ਖਵਾ ਰਿਹਾ, ਭਾਵੇਂ ਦੁੱਧ ਹੀ ਪਿਆ ਰਿਹਾ, ਭਾਵੇਂ ਫਰੂਟ ਖਵਾ ਰਿਹਾ, ਉਹ ਤੇ ਮਾਸ ਖਵਾ ਰਿਹਾ ਜੀ, ਉਹ ਤੇ ਮਾਸ ਖਵਾ ਰਿਹਾ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੈ ਜਾਂ ਮੁਰਦਾਰ ਨਾ ਖਾਏ। ਕੂੜ ਬੋਲ ਮੁਰਦਾਰ ਖਾਏ। ਆਹ ਹੈ ਜੀ ਅਸਲੀ ਮਾਸ। ਦੋਨਾਂ ਨੂੰ ਸਮਝਾਇਆ ਮਹਾਰਾਜ ਨੇ ਕਿ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਮੁਸਲਮਾਨ ਲਈ ਸੂਰ ਖਾਣ ਦੇ ਬਰਾਬਰ ਹੈ, ਹਿੰਦੂ ਲਈ ਗਾਂ ਖਾਣ ਦੇ ਬਰਾਬਰ ਹੈ।
ਉਹ ਚੀਜ਼ ਤੇ ਅਸੀਂ ਛੱਡਦੇ ਨਹੀਂ, ਅਸੀਂ ਬਾਹਰਲੀਆਂ ਚੀਜ਼ਾਂ 'ਚ ਉਲਝੇ ਹੋਏ ਹਾਂ। ਤੇ ਮਹਾਰਾਜ ਜੀ ਇਹ ਗੱਲ ਸਮਝਾ ਰਹੇ ਨੇ ਕਿ ਜਦ ਤੱਕ ਚਾ ਲਾਲਚ ਰਹੇਗਾ, ਓਨਾ ਚਿਰ ਬੰਦਾ ਦੁਬਿਧਾ 'ਚ ਰਹੇਗਾ। ਇਹ ਭੈੜਾ ਰਸਤਾ ਹੈ, ਭੈੜੇ ਰਸਤੇ ਪੈ ਗਏ, ਕੁਆਟੜੀ ਹੈ, ਭਾਈ ਠੱਗੇ ਜਾਓਗੇ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਐਨਸ ਨਾਮ ਸਲਾਹੀਐ ਸਤਿਗੁਰੂ ਸ਼ਰਨਾਈ। ਦਿਨ ਰਾਤ ਸਤਿਗੁਰੂ ਦੀ ਸ਼ਰਨ ਵਿੱਚ ਆ ਤੇ ਉਸ ਵਾਹਿਗੁਰੂ ਅਕਾਲ ਪੁਰਖ ਦੇ ਨਾਮ ਨੂੰ ਧਿਆਉਣਾ ਕਰ, ਤੇਰਾ ਭਲਾ ਹੋ ਸਕਦਾ, ਤਾਂ ਤੂੰ ਮੁਕਤ ਹੋ ਸਕਦਾ। ਮਨਮੁਖ ਪੱਥਰ ਸੈਲ ਹੈ ਤ੍ਰਿਗ ਜੀਵਨ ਫੀਕਾ, ਜਲ ਮੈਂ ਕੇਤਾ ਰਾਖੀਐ ਅਭਿਅੰਤਰ ਸੂਕਾ। ਪਰ ਮਨਮੁਖ ਜਿਹੜਾ ਹੈ ਉਹ ਤੇ ਸੈਲ ਪੱਥਰ ਵਰਗਾ ਹੈ ਜੀ। ਉਸ ਪੱਥਰ ਨੂੰ ਪਾਣੀ ਵਿੱਚ ਜਿੰਨਾ ਮਰਜ਼ੀ ਰੱਖੀ ਰੱਖੋ, ਉਹ ਨਹੀਂ ਭਿੱਜਦਾ। ਮਨਮੁਖ ਜਿਹੜਾ ਹੈ ਗੁਰਦੁਆਰੇ ਵੀ ਆਉਂਦਾ ਹੈ, ਬਾਣੀ ਵੀ ਸੁਣਦਾ ਹੈ, ਪੜ੍ਹਦਾ ਵੀ ਹੈ, ਪਰ ਸੂਈ ਉੱਥੇ ਦੀ ਉੱਥੇ, ਧਿਆਨ ਲੰਗਰ 'ਚ ਹੀ ਹੈ, ਧਿਆਨ ਮਾਇਆ 'ਚ ਹੀ ਹੈ, ਧਿਆਨ ਠੱਗੀਆਂ ਵਿੱਚ ਹੀ ਹੈ। ਅਰਦਾਸ ਵੀ ਕਰਨਗੇ ਵੀ ਝੂਠ ਬਲੇਸਾਂ ਘਟ ਤੁਲੇਸਾਂ, ਫਿਰ ਵੀ ਤੇਰਾ ਨਾਮ ਤੇ ਪਿਆ ਜਪੇਸਾਂ। ਇੰਜ ਨਹੀਂ ਹੋ ਸਕਦਾ ਜੀ। ਜਿੱਥੇ ਝੂਠ ਵੀ ਪਾਈ ਜਾਣਾ, ਠੱਗੀਆਂ ਵੀ ਕਰੀ ਜਾਣੀਆਂ, ਵਿਕਰਮ ਵੀ ਕਰੀ ਜਾਣੇ ਆ, ਦੁਬਿਧਾ ਵਿੱਚ ਵੀ ਰਹਿਣਾ, ਨਾਮ ਵੀ ਜਪੀ ਜਾਣਾ, ਉਹ ਨਾਮ ਨਹੀਂ ਹੈ। ਨਾਮ ਦਾ ਹੁੰਦਾ ਨਾਮੀ ਦੇ ਗੁਣਾਂ ਨੂੰ ਧਾਰਨ ਕਰ ਲੈਣਾ, ਉਹਦੇ ਵਰਗਾ ਹੀ ਹੋ ਜਾਣਾ ਬਸ। ਤੇ ਤਾਂ ਮਹਾਰਾਜ ਕਹਿੰਦੇ ਭਾਈ ਜਿਹੜਾ ਮਨਮੁਖ ਆ ਉਹ ਤੇ ਪੱਥਰ ਵਰਗਾ ਹੈ, ਉਹ ਨਹੀਂ ਭਿੱਜਦਾ, ਉਹ ਜੀਵਨ ਤਰਕਾਰ ਹੈ। ਫਿੱਟੇ ਮੂੰਹ ਇਹੋ ਜਿਹੇ ਜੀਵਨ ਦੇ। ਜਲ ਮੈਂ ਕੇਤਾ ਰਾਖੀਐ, ਉਹਨੂੰ ਜਿੰਨਾ ਮਰਜ਼ੀ ਪਾਣੀ 'ਚ ਰੱਖੀ ਚੱਲੋ, ਉਹ ਸੁੱਕਾ ਦਾ ਸੁੱਕਾ ਹੀ ਰਹੇਗਾ ਜਦੋਂ ਕੱਢੋਗੇ। ਕਹਿੰਦੇ ਬਿਲਕੁਲ ਇਸੇ ਤਰ੍ਹਾਂ ਹੀ ਹੈ। ਹਰ ਕਾ ਨਾਮ ਨਿਧਾਨ ਹੈ ਪੂਰੇ ਗੁਰ ਦੀਆ, ਨਾਨਕ ਨਾਮ ਨਾ ਵੀਸਰੈ ਮਥ ਅੰਮ੍ਰਿਤ ਪੀਆ। ਤੇ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਜੇ ਗੁਰਮੁਖ ਨੇ ਭਾਈ, ਉਹਨਾਂ ਨੇ ਗੁਰੂ ਅੱਗੇ ਅਰਦਾਸ ਕੀਤੀ ਹੈ, ਉਹ ਗੁਰੂ ਦੀ ਸ਼ਰਨ ਵਿੱਚ ਆਏ ਨੇ, ਉਹਨਾਂ ਨੂੰ ਸਮਝ ਆ ਗਈ ਕਿ ਹਰੀ ਦਾ ਨਾਮ ਜਿਹੜਾ ਹੈ ਇਹ ਬਹੁਤ ਵੱਡਾ ਖਜ਼ਾਨਾ ਹੈ। ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਉ ਮੇਰਾ ਮਨ ਭਇਆ ਨਿਧਾਨਾ। ਇਸ ਖਜ਼ਾਨੇ ਨੂੰ ਅਸੀਂ ਖੋਲ੍ਹ ਕੇ ਨਹੀਂ ਵੇਖਿਆ ਕਦੇ, ਪੜ੍ਹਨ ਦੀ ਕੋਸ਼ਿਸ਼ ਨਹੀਂ ਕੀਤੀ, ਵਿਚਾਰਨ ਦੀ ਕੋਸ਼ਿਸ਼ ਨਹੀਂ ਕੀਤੀ। ਹਾਂ, ਅੜਿੱਕੇ ਜ਼ਰੂਰ ਲਾਉਂਦੇ ਹਾਂ, ਅੜਿੱਕੇ ਅਸੀਂ ਬਹੁਤ ਲਾਉਂਦੇ ਹਾਂ। ਇਸ ਕਰਕੇ ਮਹਾਰਾਜ ਗੁਰਮੁਖ ਕਹਿੰਦੇ ਨੇ ਹਰ ਕਾ ਨਾਮ ਨਿਧਾਨ ਹੈ ਪੂਰਾ ਗੁਰ ਦੀਆ। ਇਹ ਪੂਰੇ ਗੁਰੂ ਵੱਲੋਂ ਬਖਸ਼ਿਆ ਹੋਇਆ ਹੈ ਜੀ ਸਾਨੂੰ। ਉਹਨਾਂ ਨੇ ਪਹਿਲਾਂ ਆਪ ਪ੍ਰੈਕਟੀਕਲ ਕਰਕੇ, ਕਬੀਰ ਸਾਹਿਬ ਹੋਰਾਂ ਨੇ, ਰਵਿਦਾਸ ਜੀ ਹੋਰਾਂ ਨੇ, ਨਾਮਦੇਵ ਜੀ ਹੋਰਾਂ ਨੇ, ਗੁਰੂ ਨਾਨਕ ਸਾਹਿਬ ਹੋਰਾਂ ਨੇ ਪਹਿਲਾਂ ਪ੍ਰੈਕਟੀਕਲ ਆਪ ਕਰਕੇ ਤਾਂ ਇਹ ਬਾਣੀ ਲਿਖੀ ਹੈ ਜੀ।
ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜੇਵੜ ਅਵਰ ਨ ਕੋਏ। ਚੌਥੇ ਪਾਤਸ਼ਾਹ ਮਹਾਰਾਜ ਬਖਸ਼ਿਸ਼ਾਂ ਕਰਦੇ ਨੇ। ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰ ਸਿੱਖੋ, ਹਰ ਕਰਤਾ ਆਪ ਮੂੰਹੋਂ ਕਢਾਏ। ਇਹ ਬਾਣੀ ਜਿਹੜੀ ਹੈ ਇਹ ਇਕੱਲੇ ਗਾਉਣ ਪੜਨ ਵਾਸਤੇ ਨਹੀਂ ਹੈ, ਇਹ ਵਿਚਾਰਨ ਵਾਸਤੇ ਵੀ ਹੈ ਨਾਲ। ਤਾਈਓ ਕਬੀਰ ਸਾਹਿਬ ਨੂੰ ਕਹਿਣਾ ਪਿਆ, ਲੋਕ ਜਾਣੈ ਇਹ ਗੀਤ ਹੈ, ਇਹ ਤੋਂ ਬ੍ਰਹਮ ਵਿਚਾਰ। ਇਹ ਤੇ ਬ੍ਰਹਮ ਦੀ ਵਿਚਾਰ ਸੀ, ਅਸੀਂ ਤੇ ਗਾਉਣ ਪੜਨ ਵਾਸਤੇ ਰੱਖ ਲਈ। ਅਸੀਂ ਤੇ ਮਹਾਰਾਜ ਨੂੰ ਉਦੋਂ ਬਣਾਉਂਦੇ ਆ ਜਦੋਂ ਘਰ 'ਚ ਵਿਆਹ ਹੁੰਦਾ ਜਾਂ ਕੋਈ ਬੁੜਾ ਮਰ ਗਿਆ, ਬਸ। ਸੁਣਨਾ ਨਹੀਂ ਅਸੀਂ, ਵਿਚਾਰਨਾ ਨਹੀਂ ਅਸੀਂ, ਆਉਣਾ, ਮੱਥਾ ਟੇਕਣਾ, ਨਿਕਲ ਜਾਣਾ ਬਸ। ਨਾ ਕੋਈ ਕੰਮ ਦੀ ਗੱਲ ਅਸੀਂ ਕਿਉਂ ਸੁਣੀਏ, ਅਸੀਂ ਗੁਰੂ ਦੀ ਗੱਲ ਕਿਉਂ ਸੁਣੀਏ? ਇਸ ਕਰਕੇ ਮਹਾਰਾਜ ਕਹਿੰਦੇ ਭਾਈ ਇਹ ਨਿਧਾਨ ਹੈ, ਇਹ ਖਜ਼ਾਨਾ ਹੈ ਬਹੁਤ ਵੱਡਾ, ਪੂਰੇ ਗੁਰੂ ਨੇ ਸਾਨੂੰ ਦਿੱਤਾ ਹੈ। ਨਾਨਕ ਨਾਮ ਨਾ ਵਿਸਰੈ ਮਥ ਅੰਮ੍ਰਿਤ ਪੀਆ। ਜਿਨ੍ਹਾਂ ਨੇ ਮੱਥਿਆ ਇਹਨੂੰ, ਹਰ ਕਾ ਬਿਲੋਵਨਾ ਮਨ ਕਾ ਵਿਚਾਰ ਆ, ਜਿਨ੍ਹਾਂ ਨੇ ਰਿੜਕ ਕੇ ਹੈ ਮਨ ਚ ਚੰਗੀ ਤਰ੍ਹਾਂ ਵਿਚਾਰ ਕੀਤੀ ਹੈ ਕਿ ਬਾਣੀ ਸਾਨੂੰ ਸਤਿਗੁਰੂ ਕਹਿ ਕੀ ਰਹੇ ਨੇ, ਅਸੀਂ ਕੀ ਕਰ ਰਹੇ ਹਾਂ, ਉਹਨਾਂ ਨੇ ਹੀ ਮਥਿਆ, ਉਹਨਾਂ ਨੇ ਰਿੜਕਿਆ, ਉਹਨਾਂ ਨੇ ਹੀ ਨਾਮ ਰੂਪੀ ਅੰਮ੍ਰਿਤ ਪੀਤਾ ਜੀ। ਦੁੱਧ ਤੇ ਪਿਆ, ਦਹੀਂ ਤੇ ਪਿਆ ਸਾਡੇ ਕੋਲੇ, ਫਿਰ ਅਸੀਂ ਕਹਿੰਦੇ ਹਾਂ ਕਿ ਘਿਓ ਕਿਵੇਂ ਕੱਢਣਾ, ਘਿਓ ਤੇ ਰਿੜਕ ਕੇ ਨਿਕਲੇਗਾ ਜੀ। ਇਸ ਮਨ ਨੂੰ ਵਿਚਾਰਨਾ ਸੀ, ਬਾਣੀ ਵਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ। ਪਰ ਮਹਾਰਾਜ ਕਹਿੰਦੇ ਵਿਰਲੇ ਵਿਰਲੇ ਨੇ ਜਿਹੜੇ ਇਸ ਬਾਣੀ ਦੀ ਵਿਚਾਰ ਕਰਨਗੇ, ਵਿਚਾਰਨਗੇ, ਜਿਹੜੇ ਹਿਰਦੇ 'ਚ ਧਾਰਨ ਕਰਨਗੇ, ਉਹ ਹੀ ਅੰਮ੍ਰਿਤ ਪੀਣਗੇ। ਇਹ ਨਾਮ ਰੂਪੀ ਅੰਮ੍ਰਿਤ ਉਹੀ ਉਹ ਪੀਣਗੇ। ਨਹੀਂ ਤੇ ਪੜਨਾ ਗੁਣਨਾ ਸੰਸਾਰ ਕੀ ਕਾਰ ਹੈ। ਕਿਆ ਪੜੀਐ ਕਿਆ ਸੁਣੀਐ, ਕਿਆ ਵੇਦ ਕਿਤਾਬਾਂ ਸੁਣੀਐ, ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਤਾਂ ਗੁਰੂ ਨਾਨਕ ਪਾਤਸ਼ਾਹ ਸਾਨੂੰ ਅੱਜ ਸਮਝਾ ਰਹੇ ਨੇ ਕਿ ਭਾਈ ਲਾਲਚ ਛੱਡੋ, ਹਉਮੈ ਨੂੰ ਤਿਆਗੋ, ਬਾਣੀ ਨੂੰ ਪੜ੍ਹੋ ਤੇ ਵਿਚਾਰੋ। ਮਥਨ ਦਾ ਮਤਲਬ ਹੁੰਦਾ ਵਿਚਾਰ ਕਰਨਾ, ਮੰਥਨ ਕਰਨਾ। ਇਸ ਬਾਣੀ ਨੂੰ ਵਿਚਾਰੋ ਚੰਗੀ ਤਰ੍ਹਾਂ, ਸ਼ਬਦ ਦੀ ਵਿਚਾਰ ਕਰੋ, ਬੈਠੋ ਮਿਲ ਕੇ ਕਿ ਸਤਿਗੁਰੂ ਸਾਨੂੰ ਕੀ ਕਹਿ ਰਹੇ ਨੇ। ਆਪਣੇ ਅੰਦਰ ਧਿਆਨ ਮਾਰੀਏ ਕਿ ਜੋ ਸਤਿਗੁਰਾਂ ਨੇ ਸਾਨੂੰ ਅੱਜ ਉਪਦੇਸ਼ ਦਿੱਤਾ ਹੈ, ਕੀ ਅਸੀਂ ਇਹ ਕਰ ਰਹੇ ਹਾਂ? ਜੇ ਸਾਡੇ ਅੰਦਰ ਲੋਭ ਹੈ, ਲਾਲਚ ਹੈ, ਹਉਮੈ ਹੈ, ਹੰਕਾਰ ਹੈ, ਉਹਨੂੰ ਕੱਢੀਏ ਅੰਦਰੋਂ ਤੇ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀਓ ਤੁਸੀਂ ਕਿਰਪਾ ਕਰੋ, ਤੂੰ ਸਮਰੱਥ ਵੱਡਾ, ਮੇਰੀ ਮੱਤ ਥੋੜੀ ਰਾਮ, ਅਸੀਂ ਥੋੜੀ ਮੱਤ ਦੇ ਹਾਂ, ਤੁਸੀਂ ਕਿਰਪਾ ਕਰੋ, ਅਸੀਂ ਭੁੱਲਣਹਾਰ ਹਾਂ, ਅਸੀਂ ਔਗਣਹਾਰੇ ਹਾਂ, ਤੁਸੀਂ ਤੇ ਬਖਸ਼ਿੰਦ ਹੋ, ਤੁਸੀਂ ਕਿਰਪਾ ਕਰਕੇ ਇਹ ਸਾਡੀ ਹਉਮੈ, ਇਹ ਸਾਡਾ ਹੰਕਾਰ, ਇਹ ਈਰਖਾ, ਇਹ ਬਖੀਲੀਆਂ, ਇਹ ਮੰਦੇ ਕਰਮ ਸਾਡੇ ਕੋਲੋਂ ਕਿਰਪਾ ਕਰਕੇ ਸਾਨੂੰ ਅੱਖਾਂ ਬਖਸ਼ ਦਿਓ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਕਾਸ਼। ਸਾਡੇ ਮਨ ਅੰਦਰ ਪ੍ਰਕਾਸ਼ ਹੋ ਜਾਏ, ਸਾਨੂੰ ਵਿਵੇਕ ਬੁੱਧ ਮਿਲ ਜਾਏ, ਤਾਂ ਕਿ ਜਦੋਂ ਅਸੀਂ ਇਸ ਸੰਸਾਰ ਤੋਂ ਜਾਈਏ, ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਈਏ। ਸਮਾਂ ਜਿਹੜਾ ਹੈ ਉਹ ਸੰਪੂਰਨ ਹੁੰਦਾ ਹੈ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।